ਹਰਿਆਣੇ ਦੇ ਵਿੱਚ ਮੈਚ ਚੱਲਦਾ ਹੈ ਔਰ ਪਾਣੀ ਕਹਿੰਦਾ ਵੀ ਮੰਗਵਾ ਦਿਓ, ਬੜੀ ਮਿਹਰਬਾਨੀ ਹੋਊਗੀ। ਪਾਣੀ ਗਰਾਊਂਡ ਦੇ ਵਿੱਚ ਜ਼ਰੂਰ ਪੈਦਾ ਕਰ ਦਿਓ। ਅਮਰੀਕ, ਕਿੱਡਾ ਕੁ ਤਕੜਾ ਮੈਚ ਲੱਗੂ।
ਦੇਖੀ ਚੱਲ ਬਣਦਾ ਕੀ ਹੈ। ਮਿਹਰ ਕਰੇ ਪ੍ਰਮਾਤਮਾ, ਨਿਚੋੜ ਹੋਣਾ। ਕਈ ਮੇਲਿਆਂ ਤੇ ਇੱਕ ਫਾਈਨਲ ਹੁੰਦਾ ਰੁਪਿੰਦਰ, ਅੱਜ ਦੋ ਫਾਈਨਲ ਹੋਣੇ ਆ। ਆਹ ਮੈਚ ਵੀ ਫਾਈਨਲ ਹੈ ਤੇ ਇਸ ਤੋਂ ਬਾਅਦ ਇੱਕ ਹੋਰ ਫਾਈਨਲ ਹੋਣਾ ਹੈ। ਜਾਏ ਹੋਣਾ, ਅੱਜ ਦੁੱਖ ਟੁੱਟਣੇ ਆ, ਰੀਝਾਂ ਪੂਰੀਆਂ ਹੋਣੀਆਂ। ਦੁਆਵਾਂ ਨੇ ਸਭ ਦੇ ਲਈ, ਪ੍ਰਬੰਧਕਾਂ ਨੂੰ ਵੱਡੀ ਮੁਬਾਰਕਬਾਦ ਹੈ ਅੱਜ ਦੇ ਦਿਨ ਦੇ।
ਐਂਡੀ ਧੁੱਗਾ ਤੇ ਜੋਗੇ ਕੰਗ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ, ਅੱਜ ਦੇ ਮੇਲੇ ਦੇ ਲਈ ਵੱਡੀ ਸਪੋਰਟ ਹੈ। ਗੋਪਾ ਬੈਂਸ, ਗੋਪੀ ਹਕੀਮਪੁਰ ਤੇ ਨਾਲ ਬਬਲੂ ਕੁਰੂਕਸ਼ੇਤਰ ਹੋਣਾ ਦਾ, ਸ਼ੀਰੇ ਮੱਲੇ ਦਾ ਤੇ ਨਾਲ ਜੋਗੇ ਕੰਗ ਹੋਣਾ ਦਾ, ਜਲਾਲ ਵਾਲੇ ਪਿੰਦੇ ਹੋਣਾ ਦਾ, ਸਾਰਿਆਂ ਦਾ, ਕਪੂਰਿਆਂ ਵਾਲੇ ਮੰਨੇ ਹੋਣਾ ਦਾ ਮੇਰੇ ਵੀਰੋ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਓ ਸਾਹਮਣੇ ਵੱਡਾ ਮੈਚ, ਇਸ ਵੇਲੇ ਪਹਿਲੀ ਕਬੱਡੀ ਅਮਰੀਕਾ।
ਓਏ ਸ਼ਾਜੀ ਆ ਗਿਆ। ਆਓ ਸ਼ਾਜੀ ਕਹਿੰਦੇ ਸ਼ਕਰਪੁਰੇ ਵਾਲਾ ਪਹਿਲੀ ਕਬੱਡੀ ਪਾਉਣ ਦੇ ਲਈ ਵੱਧ ਗਿਆ ਮੇਰੇ ਮਿੱਤਰੋ। ਰੇਡਾਂ ਪੈਂਦੀਆਂ, ਜੱਫੇ ਲੱਗਦੇ ਕਿ ਫੋਕਾ ਬਾਬਾ ਨਹੀਂ ਕਰੀਦਾ, ਐਵੇਂ ਤਾਰੇ ਤੋੜਦਾ। ਛਾਤੀ ਦੇ ਵਿੱਚ ਦਮ ਰੱਖੋ ਲੋਕੋ, ਭਾਜੀਆਂ
ਭਾਜੀਆਂ ਮੋੜਨ ਦਾ, ਛਾਤੀ ਦੇ ਵਿੱਚ ਦਮ ਰੱਖੋ ਲੋਕੋ, ਭਾਜੀਆਂ ਮੋੜਨ ਦਾ। ਆ ਗੁਰਮਿੰਦਰ ਸਿੰਘ ਹੈ, ਇਹਨੂੰ ਬੰਟੀ ਕਹਿੰਦੇ ਆ, ਇਹਦਾ ਕੋਲੀਆਂ ਵਾਲ ਪਿੰਡ ਹੈ। ਇਹ ਟਿੱਬੇ ਲਈ ਖੇਡਿਆ ਤੇ ਦੁਨੀਆ ਦੇ ਵਿੱਚ ਮਸ਼ਹੂਰ ਹੋ ਗਿਆ ਮੇਰੇ ਵੀਰੋ। ਪਹਿਲਾ ਪੁਆਇੰਟ ਕਹਿੰਦੇ ਡੇਢ ਦਾ ਸ਼ਕਰਪੁਰ ਦੇ ਲਈ ਜੁੜ ਗਿਆ। ਲੈ ਵੀ ਮਲੂਕ ਹਟ ਜਾ ਪਾਸੇ, ਇੱਕ ਪਾਸੇ ਫਰਿਆਦ ਫਰਿਆਦ ਫਰਿਆਦ। ਮਨਜੀਤ ਦੇ ਵੀ 5000 ਰੁਪਇਆ ਅਮਨ ਬਲਾਸਪੁਰੀ ਵੱਲੋਂ, ਮਨਜਿੰਦਰ ਵਿਰਕ ਟੱਲੇ ਵਾਲੀਆ ਭਿੰਦਰ ਤੇ ਮਨਜੀਤ ਧਾਲੀਵਾਲ ਵੱਲੋਂ ਆ ਜੱਫੇ ਦਾ 5000। ਲਓ 20,000 ਦੀ ਪਹਿਲੀ ਰੇਡ ਅਮਰੀਕਾ ਆ ਗਈ ਆ ਖੇਡ ਮੈਦਾਨ ਅੰਦਰ।
ਓਏ 20,000 ਦੀ ਪਹਿਲੀ ਕਬੱਡੀ ਮੇਰੇ ਮਿੱਤਰੋ। ਮੈਂ ਪਹਿਲਾਂ ਆਖਿਆ ਕਿ ਰਿਕਾਰਡ ਟੁੱਟਣਗੇ, ਅੱਜ ਆ ਧਰਤੀ ਦੇ ਰਿਕਾਰਡ ਟੁੱਟਣਗੇ। ਇਹ ਪਹਿਲੀ ਕਬੱਡੀ ਕਹਿੰਦੇ 20,000 ਦੀ ਪੈ ਰਹੀ ਹੈ। ਚਾਰੇ ਕਹਿੰਦੇ ਤਿਆਰ ਬਰ ਤਿਆਰ ਨੇ, ਮੁੰਡੇ ਕਹਿੰਦੇ ਆਪਣੇ ਵਰਗੇ। ਕਬੱਡੀ ਵਾਹ ਓਏ ਗੱਭਰੂ ਹੈ, ਐਡੀ ਛੇਤੀ ਨਹੀਂ। ਓ ਵੱਡੇ ਬਾਈ ਅੰਬਾ ਆ ਗਿਆ।
ਅੰਬਾ ਆ ਗਿਆ ਮੇਰੇ ਵੀਰੋ। ਪਿੱਛੋਂ ਵਾਲੇ ਸ਼ੀਰੇ ਨੇ ਆਖਿਆ ਵੀ ਇਹਦਾ ਸਰੀਰ ਜਿਹੜਾ ਉਹ ਮੇਰੇ ਵੀਰੋ ਹੀਰੇ ਪੱਟ ਵਰਗਾ। ਹੀਰੇ ਪੱਟ ਦਾ ਮਾਮਾ ਗੁਲਾਮ ਅਬਾਸ ਬੱਟ ਵੀ ਜੁੜਿਆ ਹੋਇਆ ਅੱਜ ਦੇ ਮੇਲੇ ਦੇ ਲਈ ਮੇਰੇ ਵੀਰੋ ਪਾਕਿਸਤਾਨ ਤੋਂ। ਆਓ ਸਾਹਮਣੇ ਅੰਬਾ ਸੁਰ ਸਿੰਘ ਦਾ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਜਲਾਲ ਵਾਲੇ ਪਿੰਦੇ ਦਾ, ਸੁੱਖੇ ਜਲਾਲ ਦਾ, ਜੱਗੀ ਹੁਣਾਂ ਦਾ, ਯਾਦ ਸਿਹਾਲ ਦਾ ਤੇ ਨਾਲ ਕਹਿੰਦੇ ਪਟਾਲੀਆ ਸਾਡੀ ਜਿੰਦ ਜਾਨ ਹੈ। ਆਓ ਮੇਰੇ ਵੀਰੋ ਰਣ ਸਿੰਘ ਰਣੀਏ ਨੇ ਪੁੱਜਣਾ ਸੀਗਾ ਪਰ ਨਹੀਂ ਪੁੱਜ ਸਕਿਆ, ਮਜਬੂਰੀਆਂ ਬਣ ਜਾਂਦੀਆਂ। ਪ੍ਰੋ ਲੀਗ ਖੇਡ ਰਿਹਾ, ਰਿੰਕੂ ਦੀ ਪਹਿਲੀ ਰੇਡ ਹੈ, 5000 ਹੈ ਜੈਜੀ ਲਾਂਡਰਾ ਤੇ ਨਿੰਮੇ ਝਿੱਲੇ ਵੱਲੋਂ। ਆਓ ਸਾਹਮਣੇ ਵਾਹਿਗੁਰੂ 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 ਵਾਹਿਗੁਰੂ।
ਓਏ ਆਇਆ ਸਵਾਦ।
ਓ ਕੁਮਾਰ ਮਾਜਰੇ ਵਾਲਿਓ, ਖੁਸ਼ ਹੋ ਕੇ ਨਹੀਂ ਫਿਰ?
ਓਕੇ ਰਿਪੋਰਟਾਂ, ਓਕੇ ਰਿਪੋਰਟਾਂ, ਓਕੇ ਰਿਪੋਰਟਾਂ, ਓਕੇ ਰਿਪੋਰਟਾਂ। ਓ ਕੁਮਾਰ ਮਾਜਰੇ ਮੇਲਾ ਚੱਲਦਾ ਇਹ, ਪਰ ਕਹਿੰਦੇ ਰੇਡ ਰਵੀ ਵੀ ਪੈ ਰਹੀ ਆ। ਆਓ ਕਹਿੰਦੇ ਟੱਕੋ ਵਾਲਾ ਟਰਾਈ ਕਰਦਾ, ਨੰਬਰ ਕਹਿੰਦੇ ਰੇਡਰ ਦਾ, ਆ ਕਹਿੰਦੇ ਆਜ਼ਾਦ ਵਾਲਿਆਂ ਦਾ ਸ਼ਾਜੀ ਆ ਗਿਆ ਮੇਰੇ ਮਿੱਤਰੋ। ਆਓ ਸ਼ਾਜੀ ਕਹਿੰਦੇ ਕਬੱਡੀ ਪਾ ਰਿਹਾ ਕਿ ਕੰਬਦੇ ਨੇ ਹੱਥ ਜਿਹੜੇ ਉਹ ਟਾਂਗਾਂ ਨਹੀਂ ਉਹ ਬੰਨਦੇ, ਓਏ ਘੁੱਗੀ ਦੇ ਆਂਡਿਆਂ ਚੋਂ ਵੀਰੇ ਬਾਜ ਨਹੀਂ ਉਹ ਜੰਮਦੇ। ਇਹ ਸ਼ਕਰਪੁਰੇ ਵਾਲਾ ਕਬੱਡੀ ਪਾ ਰਿਹਾ, ਰੇਡ ਪੈਂਦੀ ਆ, ਕਬੱਡੀ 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 ਕਬੱਡੀ।
ਫਰਿਆਦ ਦਾ ਵੀਰ ਸ਼ਾਜੀ, ਸ਼ਾਜੀ ਤੇ ਅਮਨ, ਅਮਨ ਤੇ ਸ਼ਾਜੀ ਲੱਗਿਆ ਜੋ। ਅਮਨ DEOHRA, ਅਮਨ ਦਿਉਰੇ ਦੇ ਲਈ 5000, ਮਨਜਿੰਦਰ ਵਿਰਕ, ਅਮਨਾ ਬਰਾਸਪੁਰੀਆ, ਭਿੰਦਰ ਟੱਲੇਵਾਲ ਤੇ ਮਨਜੀਤ ਵਿਰਕ, ਮਨਜੀਤ ਢਾਲੀਵਾਲ ਵੱਲੋਂ ਮੇਰੇ ਵੀਰੋ 5000 ਰੁਪਇਆ। ਖੁਸ਼ ਹੈ ਸਰਪੰਚਾ, ਐਨ ਉਸ ਯਾਰਾਂ ਦਾ ਯਾਰ ਹੈ ਕਿ ਸਾਨੂੰ ਫਕਰ ਦੋਸਤਾਂ ਤੇ ਸਾਡੀ ਹੁਣ ਯਾਰੀ ਦੇ ਚਰਚੇ, ਰਾਜੇ ਖੇਲੇ ਸੌ ਰੱਬ ਦੀ, ਸੱਚੇ ਯਾਰ ਨਹੀਂ ਜਾਂਦੇ ਪਰਖੇ। 5000 ਰੁਪਇਆ ਜਿੰਦਰ ਸਰਪੰਚ ਮੋਲਗੜੀਆ ਕਹਿੰਦਾ ਵੀ ਮੇਰਾ ਵੀ ਪਾ ਦਿਓ। ਆ 20,000 ਦੀ ਰੇਡ ਹੈ ਅਮਰੀਕ, ਕਰਦੇ ਗੱਲ।
ਆਓ ਸਾਹਮਣੇ ਕਹਿੰਦੇ 20,000 ਦੀ ਕਬੱਡੀ ਹੈ ਮੇਰੇ ਮਿੱਤਰੋ। ਇਹ ਕਹਿੰਦੇ ਪੂਰੀਆ ਸਿਸਰ ਪਿੰਡ ਵਾਲਾ। ਅੱਜ ਬੈਸਟਾਂ ਨੂੰ ਕਹਿੰਦੇ ਟਰੈਕਟਰ ਦਿੱਤੇ ਜਾਣੇ ਆ। ਬਲਕਾਰ ਅਣਖੀਲੇ ਦਾ ਖਾੜਾ, ਉਹ ਚੋਟੀ ਦੀ ਕੌਡੀ ਆ ਮੇਰੇ ਮਿੱਤਰੋ। ਆ 3 ਤਰੀਕ ਨੂੰ ਕਹਿੰਦੇ ਦੁਨੀਆ ਨੇ ਉਡੀਕਿਆ, ਆ 3 ਤਰੀਕ ਨੂੰ ਕਹਿੰਦੇ ਓਏ ਦੁਨੀਆ ਨੇ ਉਡੀਕਿਆ। ਅੱਜ ਕਹਿੰਦੇ ਕੁਮਾਰ ਮਾਜਰੇ ਉਹ ਪਿਆਰਾ ਮਨ ਵੀ ਚੱਲਦੀ ਆ, ਉਹ ਵੱਡੇ ਬਾਈ ਅੰਬਾ ਆ ਗਿਆ।
ਲੈ ਵੀ ਵਿਰਕਾ, 55,000 ਦਰਸ਼ਕ ਜਿਹੜਾ ਲਾਈਵ ਜੁੜਿਆ ਹੋਇਆ ਹੈ kabaddi365.com ਦੇ। ਕੋਈ ਦੋ ਬੈਠੇ ਹੋਣਗੇ, ਕੋਈ 4, ਕੋਈ 5, ਕੋਈ 10। ਅੰਬੇ ਤੇ ਸ਼ਰਨੇ ਦੀ ਟੱਕਰ, ਅੰਬੇ ਤੇ ਸ਼ਰਨੇ ਦੀ ਟੱਕਰ। ਆ 5000 ਫੜ ਵੀ ਨੌਜਵਾਨ ਹੈ ਇਧਰ ਨੌਜਵਾਨ ਦੇ ਲਈ। ਆ ਥੋੜਾ ਮਨਜੀਤ, ਮਨਜੀਤ ਤੂੰ ਇੱਕ ਸਾਈਡ ਤੇ, ਬਤਰਾ ਜੀ ਇੱਥੇ ਸਾਈਡ ਦੇ ਦੇ, ਇਹਨਾਂ ਨੂੰ ਬਿਠਾ ਲੈ। ਮਨਜਿੰਦਰ ਇਧਰਲੇ ਪਾਸੇ ਹੋ ਜਾ। ਆਓ ਸਾਹਮਣੇ ਐਮਐਲਏ ਸਾਹਿਬ ਵੀ ਪੁੱਜੇ ਹੋਏ ਆ, ਧੰਨਵਾਦ ਹੈ ਜੀ ਆਇਆਂ ਨੂੰ ਆਖਦੇ ਵਿਕਰਮ ਜੀ, ਬਹੁਤ ਬਹੁਤ ਧੰਨਵਾਦ ਆ, ਸਤਿਕਾਰ ਹੈ ਇੰਦਰਜੀਤ ਕਲਸੀਆਂ ਦੇ ਜੱਫੇ ਦਾ, ਕਹਿੰਦੇ 4100 ਹੋਣਾ। ਬਹੁਤ ਬਹੁਤ ਧੰਨਵਾਦ ਪ੍ਰਿੰਸ ਗਰਾਇਆ, ਕੀਤੀ ਨੰਬਰਦਾਰ ਗੁਲਸ਼ਨ ਖੇੜੀ, ਰਜਤ ਖੇੜੀ, ਆਨੰਦ ਰਾਣਾ, ਮਨਪ੍ਰੀਤ ਦਿਲਸ਼ਾਦ ਉਹਨਾਂ ਦਾ ਧੰਨਵਾਦ। ਆਓ ਸਾਹਮਣੇ।
ਆਓ ਸਾਹਮਣੇ ਕਿਵੇਂ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ। ਆ ਬੈਠੇ ਕਿਵੇਂ ਪੂਲੀ ਹੋਣੀ, ਰਾਜਵਿੰਦਰ ਹੋਣੀ, ਕੁਲਵਿੰਦਰ ਜਲਾਲ ਹੋਣੀ, ਚੱਕੀ ਹੋਣੀ। ਆਓ ਬੈਠਾ ਮੋਣਾ ਪਟਾਲ ਤੇ ਆ ਬੈਠਾ ਲਾਮਾ ਔਲਖ। ਜਿਹੜੇ ਛੱਡ ਗਏ ਉਹ ਵੀ ਕਹਿੰਦੇ ਨੇ ਉਹ ਜੱਟ ਛੱਡਣ ਵਾਲੀ ਸ਼ੈ ਨਹੀਂ ਸੀ। ਉਹ ਜਿਹੜੇ ਛੱਡ ਗਏ ਉਹ ਵੀ ਕਹਿੰਦੇ ਆ, ਉਹ ਜੱਟ ਛੱਡਣ ਵਾਲੀ।
ਜੱਟ ਛੱਡਣ ਵਾਲੀ ਸ਼ੈ ਨਹੀਂ ਸੀ। 20,000 ਮਿਲ ਗਿਆ ਯੋਧਿਆ ਇਧਰ ਭੂਰੀਏ ਦਾ, ਤਹਿ ਦਿਲ ਤੋਂ ਧੰਨਵਾਦ ਆ। 4100 ਰੁਪਿਆ ਮੇਰੇ ਕੋਲੇ, 3100 ਇੰਦਰਜੀਤ ਦੇ ਜੱਫੇ ਦਾ ਆਇਆ, ਜਦੋਂ ਲੱਗੂਗਾ ਤੇ ਮਾਨ ਸਨਮਾਨ ਹੋਣਗੇ। ਬੰਟੀ ਦੀਆਂ ਦੋ ਕਬੱਡੀਆਂ 20,000 ਦੀਆਂ ਮੇਰੇ ਵੀਰੋ। ਮਨਜਿੰਦਰ ਵਿਰਕ, ਮਨਜੀਤ ਧਾਲੀਵਾਲ, ਅਮਨਾ ਬਲਾਸਪੁਰੀਆ ਤੇ ਟੱਲੇ ਵਾਲੀਏ ਭਿੰਦਰ ਵੱਲੋਂ ਆ 20,000 ਦੀ ਪਹਿਲੀ ਰੇਡ। 4-4 ਸ਼ਕਰਪੁਰੀਆ ਕਾਕਾ ਕਰਦਾ ਕੋਸ਼ਿਸ਼, ਟਿੱਬੇ ਵਾਲਾ ਬੰਟੀ ਦੁਨੀਆ ਦਾ ਟੌਪਰ ਤੇ ਪੁਆਇੰਟ ਰੇਡਰ ਦਾ, ਪੁਆਇੰਟ ਦਿਉਰੇ ਦਾ। ਆ ਵੀ ਅਮਰੀਕ ਕਰ ਵੀ ਗੱਲ ਨੌਜਵਾਨ।
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਇਹ ਕਹਿੰਦੇ ਸ਼ਾਜੀ ਸ਼ਕਰਪੁਰੇ ਵਾਲਾ। ਗੱਲ ਕਹਿੰਦੇ ਜ਼ਿਲ੍ਹੇ ਜਲੰਧਰ ਦੀ ਚੱਲਦੀ ਹੈ। ਨੰਬਰ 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 ਮੇਰੇ ਮਿੱਤਰੋ, ਉਹ ਜ਼ਿਆਦਾ ਫਰਕ ਨਹੀਂ, ਉਹ ਧੁੜਤੜੀ ਉੱਠਦੀ ਆ, ਧੁੜਤੜੀ ਉੱਠਦੀ ਆ। ਇਹ ਪਰ ਕਹਿੰਦੇ ਸ਼ਾਜੀ ਕਬੱਡੀ ਪਾ ਰਿਹਾ। ਅੱਜ ਸਕਰੀਨਾਂ ਪੱਟਣਗੀਆਂ ਅੱਜ। ਬੱਲੇ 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 ਬੱਲੇ, ਪਿਆਰ ਨਾਲ ਪਵੇ ਜਾਨ ਵੀ ਮੰਗ ਲਈ।
5000 ਦਾ ਜੱਫਾ ਹੈ, 5000 ਦਾ ਜੱਫਾ ਮਨਜਿੰਦਰ ਵਿਰਕ, ਮਨਜੀਤ ਧਾਲੀਵਾਲ, ਅਮਨਾ ਬਲਾਸਪੁਰੀਆ, ਗੁਰਪ੍ਰੀਤ ਬਲਾਸਪੁਰੀਆ ਤੇ ਟੱਲੇ ਵਾਲੀਆ ਭਿੰਦਰ। ਲੈ ਵੀ ਮਨਜੀਤ 5000 ਪੈਦਾ ਕਰਦੇ। ਮਨਜਿੰਦਰ ਦਾ ਫੋਨ ਡਿੱਗ ਪਿਆ, ਆਈਫੋਨ ਜਿਹਨੂੰ ਵੀ ਮਿਲਿਆ ਉਹ ਤੇਜੋ ਬਾਈ ਅਣ ਕੇ ਬਾਜਵੇ ਨਾਮ ਵੀ ਦੇਵਾਂਗੇ। ਆਓ ਅੰਬੇ ਦੀ ਰੇਡ ਇਸ ਵੇਲੇ ਖੇਡ ਮੈਦਾਨ ਅੰਦਰ ਮੇਰੇ ਵੀਰੋ। ਆਜ਼ਾਦ ਕਬੱਡੀ ਕਲੱਬ ਬੈਲਜੀਅਮ ਸ਼ਕਰਪੁਰ ਦੀ ਟੀਮ ਹੈ। ਆਓ ਦੂਜੇ ਪਾਸੇ ਅੰਬਾ ਤੇ ਫਰਿਆਦ ਤੇ ਅੰਬਾ, ਅੰਬਾ ਤੇ ਫਰਿਆਦ। ਨੰਬਰ ਜਿਹੜਾ ਹੈ ਦਿਉਰੇ ਦੀ ਟੀਮ ਦੇ ਹਿੱਸੇ ਜਾ ਜੁੜਿਆ, ਨੰਬਰ ਧਾਵੀ ਦਾ। ਅਗਲੀ ਕਬੱਡੀ ਆ ਭੂਰੀਆ ਮੇਰੇ ਵੀਰੋ, ਸ਼ੀਸ਼ਰ ਵਾਲਾ ਭੂਰੀਆ ਆ ਗਿਆ।
ਆਓ ਸਾਹਮਣੇ ਕਹਿੰਦੇ ਭੂਰੀਆ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਲਵ ਕਹਿੰਦਾ ਵੀ 1 ਦਸੰਬਰ, ਲਵ ਕਹਿੰਦਾ 1 ਦਸੰਬਰ ਔਲਖਾਂ ਦਾ ਮੇਲਾ ਹੋਵੇਗਾ ਤੇ ਬੈਸਟਾਂ ਨੂੰ ਹਾਰਲੇ ਦਿੱਤੇ ਜਾਣਗੇ। ਉਹ ਬੈਸਟਾਂ ਨੂੰ ਕਹਿੰਦੇ ਹਾਰਲੇ ਦਿੱਤੇ ਜਾਣਗੇ।
ਬੈਸਟਾਂ ਨੂੰ ਹਾਰਲੇ ਡੇਵਿਡਸਨ ਦਾ ਐਲਾਨ ਹੋ ਗਿਆ। ਔਲਖਾਂ ਵਾਲਾ ਲਵ ਅਮਰੀਕਾ ਤੋਂ ਆਇਆ, ਕਹਿੰਦਾ ਵੀ 1 ਦਸੰਬਰ 2024 ਨੂੰ ਬੈਸਟਾਂ ਨੂੰ ਹਾਰਲੇ ਡੇਵਿਡਸਨ ਦੇਵਾਂਗੇ। ਆਓ ਸਾਹਮਣੇ ਰਵੀ, ਰਵੀ ਦਿਉਰਾ ਟੱਗੋ ਵਾਲਾ ਸ਼ਰਨਾ ਤੇ ਰਵੀ ਦਿਉਰਾ ਟੱਗੋ ਵਾਲਾ ਸ਼ਰਨਾ। ਜੇ ਜੱਫਾ ਲੱਗ ਗਿਆ 5000, 5000। ਉਹ ਹਰਿਆਣੇ ਵਾਲਿਓ ਖੁਸ਼ ਹੋ ਕੇ ਨਹੀਂ?
ਅਮਨ ਬਲਾਸਪੁਰ ਆਇਆ ਹੋਇਆ, ਅਮਨ ਬਲਾਸਪੁਰ।
ਅਮਨ ਬਲਾਸਪੁਰੀ, ਮਨਜੀਤ ਬਲਾਸਪੁਰੀ, ਨਾਲ ਗੁਰਪ੍ਰੀਤ ਬਲਾਸਪੁਰੀ ਤੇ ਮਨਜਿੰਦਰ ਸਰਪੰਚ ਕੁਮਾਰ ਮਾਜਰੇ ਵਾਲਾ। ਟੱਲੇ ਵਾਲੀਆਂ ਭਿੰਦਰ ਕਹਿੰਦੇ ਵੀ 5000 ਦੇ ਦਿਓ। ਆਓ ਸਾਹਮਣੇ ਖੇਡ ਮੈਦਾਨ ਅੰਦਰ ਸ਼ਹਿਜ਼ਾਦ।
ਆਹ ਬੱਲੇ ਬੱਲੇ ਹੋ ਗਈ ਮਨਜੀਤ ਢਾਲੀ ਵਾਲਾ, ਫਿਕਰ ਲਾਵੇ, ਫਿਕਰ ਲਾਵੇ। ਫਿਕਰ ਤਾਂ ਉਹ ਕਰਨ ਜਿਹੜੇ ਕਹਿੰਦੇ ਸੀ ਗੱਲ ਨਹੀਂ ਬਣਨੀ। ਉਹ ਫਿਕਰ ਤਾਂ ਉਹ ਕਰਨ ਜਿਹੜੇ ਕਹਿੰਦੇ ਸੀ ਗੱਲ ਨਹੀਂ ਬਣਨੀ। ਢਾਲੀ ਵਾਲਾ ਫਿਕਰ ਲਾਵੇ। ਆਓ ਕਬੱਡੀ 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 ਕਬੱਡੀ।
ਜਾਣ ਜਿਵੇਂ ਮਰਜ਼ੀ ਆਉਣੇ ਆਈ ਹੈ।
ਆਈ ਹੈ। ਜਿਹੜਾ ਪਹਿਲਾ ਨੰਬਰ ਸੀਗਾ ਉਹ ਹੋਲਡ, ਉਹ ਰੈਫਰੀ ਡਿਸੀਜਨ ਹੈ। ਤੇ ਨੰਬਰ ਕਿਹਦਾ ਹੈ? ਸ਼ਕਰਪੁਰ ਦਾ। ਉਹ ਸ਼ਕਰਪੁਰ ਨੂੰ ਨੰਬਰ ਦਿੱਤਾ ਗਿਆ ਹੈ। ਨੋਟ ਕਰ ਲਿਓ ਜੀ। ਆ 20,000 ਦੀ ਦੂਜੀ ਰੇਡ ਆ ਗਈ ਹੈ ਟਿੱਬੇ ਵਾਲੇ ਬੰਟੀ ਦੀ ਮੇਰੇ ਮਿੱਤਰੋ। ਆਓ ਸਾਹਮਣੇ ਖੇਡ ਮੈਦਾਨ ਅੰਦਰ 20,000 ਦੀ ਦੂਜੀ ਵੀ ਕਾਮਯਾਬ ਪਾ ਗਿਆ ਮਨਜੀਤ। 20,000 ਰੁਪਏ ਦਾ ਕਰਦੇ ਇਧਰਲੇ ਪਾਸਿਓਂ, ਬੜੀ ਮਿਹਰਬਾਨੀ ਹੋਊਗੀ। ਆਓ ਸਾਹਮਣੇ ਅਗਲੀ ਕਬੱਡੀ ਭੂਰੀਆ ਸ਼ੀਸ਼ਰ।
ਆਓ ਸਾਹਮਣੇ ਕਿਵੇਂ ਭੂਰੀਆ ਕਬੱਡੀ ਪਾ ਰਿਹਾ, ਮੈਚ ਕਿਵੇਂ ਚੋਟੀ ਵੱਲ ਆਇਆ। ਉਧਰ ਕਿਵੇਂ ਮਨਜਿੰਦਰ ਵਿਰਕ ਹੋਇਆ ਨੂੰ। ਆਓ ਸਰਪੰਚ ਸਾਹਿਬ ਨੂੰ ਮੁਬਾਰਕਾਂ ਨੇ, ਮਨਜੀਤ ਧਾਲੀਵਾਲ ਵੱਡਾ ਭਰਾ ਅੱਜ ਕਹਿੰਦੇ ਆਪਣਾ ਬਲਾਸਪੁਰ ਵਾਲਾ ਬੱਲੇ ਵਾਲੀਆ ਭਿੰਦਰ ਵੱਡੇ ਗਿਆ ਕਰਮ ਤੇ ਭਲੂਰ ਪਿੰਡ ਦਾ ਕਹਿੰਦੇ ਮੇਜਰ ਸਿੰਘ ਬਰਾੜ ਮੇਰੇ ਮਿੱਤਰੋ। ਵੱਡਾ ਰੋਲ ਕਹਿੰਦੇ ਅੱਜ ਦੇ ਮੇਲੇ ਲਈ। ਉਹ ਰੇਡ ਪੈ ਗਈ ਬੱਟਿਆ।
ਇਹ ਅੰਬਾ ਰਵੀ ਸ਼ੇਰ ਸਿੰਘ ਦਾ ਪੁੱਤਰ ਹੈ ਮੇਰੇ ਵੀਰੋ। ਕਾਸੇ ਵਾਲਾ ਰਵੀ ਵੀ ਪੁੱਜਾ ਹੋਇਆ ਆ, ਉਹਦਾ ਵੀਰ ਹੈ ਇੰਦਰਜੀਤ ਹੈ। ਜੇ ਜੱਫਾ ਲਾ ਗਿਆ ਤੇ ਆ ਮੇਰੇ ਵੀਰੋ 3100 ਪ੍ਰਿੰਸ ਕੀਤੀ ਗੁਲਸ਼ਨ ਰਜਤ ਆਨੰਦ ਮਨਪ੍ਰੀਤ ਦਿਲਸ਼ਾਦ ਵੱਲੋਂ 3100, 5000 ਰੁਪਇਆ ਮਨਜੀਤ ਇਧਰੋਂ ਪੁੱਜਦਾ ਕਰਦੇ ਆ। 8100 ਦਾ ਜੱਫਾ ਇੰਦਰਜੀਤ ਕਾਸੀਆਂ ਵਾਲੇ ਦਾ। ਆਓ ਸਾਹਮਣੇ ਖੇਡ ਮੈਦਾਨ ਅੰਦਰ ਭੂਰੀਆ।
ਆਓ ਸਾਹਮਣੇ ਕਹਿੰਦੇ ਭੂਰੀਆ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਮੁੰਡੇ ਵਾਹਿਗੁਰੂ ਵਰਗੇ ਕਹਿੰਦੇ ਪੱਟੇ ਮਾਲਣੇ ਅੰਬਿਆ ਸਮਝਾਵੇ ਮੁੰਡਿਆਂ ਨੂੰ, ਓਏ ਖਾਲੀ ਪਿਸਤੌਲ ਨਾਲ ਜਿਉਣਾ ਨਹੀਂ ਫੜਿਆ ਜਾਣਾ, ਓਏ ਖਾਲੀ ਪਿਸਤੌਲ ਨਾਲ ਓਏ ਜਿਉਣਾ ਨਹੀਂ ਫੜਿਆ ਜਾਣਾ, ਓਏ ਖਾਲੀ ਪਿਸਤੌਲ ਨਾਲ ਜਿਉਣਾ ਨਹੀਂ ਫੜਿਆ ਜਾਣਾ।
ਅਮਰੀਕ, ਜੱਸੀ ਬੈਲਜੀਅਮ, ਹੈਰੀ ਸੰਧੂ, ਆਜ਼ਾਦ ਕਬੱਡੀ ਕਲੱਬ ਬੈਲਜੀਅਮ ਵਾਲੇ ਕਹਿੰਦੇ ਇੰਦਰਜੀਤ ਤੇ ਫਰਿਆਦ ਦਾ ਇੱਕ ਇੱਕ ਜੱਫਾ 31 31,000 ਦਾ ਕਰਦੇ ਜਲਾਲ ਵਾਲਿਆ, 31 31,000 ਦਾ।
31 31,000, 31 31,000 ਮੇਰੇ ਮਿੱਤਰੋ। ਆਓ ਸਾਹਮਣੇ ਹਰ ਇੱਕ ਰੇਡਰ, ਹਰ ਇੱਕ ਜਾਫੀ ਉਹ ਭਾਂਬੜ ਬਣ ਕੇ ਮੱਚੂ। ਅੱਜ ਬਸੰਤੀ ਨਹੀਂ, ਅੱਜ ਗੱਬਰ ਨੱਚੂ। ਓਏ ਅੱਜ ਬਸੰਤੀ ਨਹੀਂ, ਅੱਜ ਗੱਬਰ ਨੱਚੂ।
ਅੱਜ ਬਸੰਤੀ ਨਹੀਂ ਗੱਬਰ ਨੱਚੂ ਮੇਰੇ ਵੀਰੋ, ਅੱਜ ਬਸੰਤੀ ਨਹੀਂ ਗੱਬਰ ਨੱਚੂ ਮੇਰੇ ਵੀਰੋ, ਗੱਬਰ ਨੱਚੂ। ਦੱਸ ਕਿਹਦੇ ਤੇ ਲਾਉਣੇ ਆ? ਸ਼ਰਮੇ ਦਾ ਵੀ ਇੱਕ ਜੱਫਾ 31,000 ਦਾ ਹੋ ਗਿਆ ਜੱਸੀ ਬੈਲਜੀਅਮ ਹੈਰੀ ਸੰਧੂ ਹੋਣਾ ਵੱਲੋਂ, ਆਜ਼ਾਦ ਕਲੱਬ ਵਾਲਿਆਂ ਵੱਲੋਂ ਮੇਰੇ ਵੀਰੋ। ਪਰ ਆਹ ਪੈ ਲੈਣ ਦੇ, ਫਿਰ ਦੱਸਦੇ ਵੀ 50,000 ਦੀਆਂ ਤਿੰਨ ਕੌਣ ਪਾਊਗਾ ਇਸ ਤੋਂ ਬਾਅਦ। ਆਓ ਸਾਹਮਣੇ ਖੇਡ ਮੈਦਾਨ ਅੰਦਰ ਸ਼ਹਿਜ਼ਾਦ, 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 ਜੱਫਾ ਜੱਫਾ ਲੱਗ ਗਿਆ ਮੇਰੇ ਵੀਰੋ। ਅਮਨ ਦਿਉਰੇ ਵਾਲੇ ਨੇ ਸਿਰਾ ਕਰਵਾਉਣ ਵਾਲੀ ਗੱਲ ਕਰ ਦਿੱਤੀ ਹੈ। ਦਿਉਰੇ ਵਾਲਾ ਅਮਨ ਆਪਣੀ ਟੀਮ ਦੇ ਲਈ 1 ਲੱਖਾਂ ਦੇ ਨੰਬਰ ਦਾ ਵਾਧਾ ਕਰ ਗਿਆ। ਅਗਲੀ ਕਬੱਡੀ ਅੰਬੇ ਦੀ, ਅੰਬੇ ਦੀ।
ਆਓ ਸਾਹਮਣੇ, ਆਓ ਸਾਹਮਣੇ ਕਹਿੰਦੇ ਅੰਬਾ ਇਸ ਵੇਲੇ ਰੇਡ ਪਾਉਣ ਦੇ ਲਈ ਵਧਿਆ ਹੋਇਆ ਪਿੰਦੇ ਖੈਰੇ ਹੋਣਿਆ ਦਾ ਨਾਲ ਕਹਿੰਦੇ ਰਮਨ ਬੈਣੀਪਾਲ ਹੋਣਿਆ ਦਾ ਕਹਿੰਦੇ ਪਿਆਰ ਹੈ ਮੇਰੇ ਮਿੱਤਰੋ। ਇਹ ਦੁਆਵਾਂ ਨੇ ਨਾਲੇ ਕਹਿੰਦੇ ਮੁੰਡੇ ਰੁਪਿੰਦਰ ਨੂੰ ਵਧਾਈਆਂ ਦੇ ਦਿਓ। ਰੁਪਿੰਦਰ ਨੂੰ ਕਿਵੇਂ ਮੁਬਾਰਕਾਂ ਨੇ, ਮਾਸੀ ਦੇ ਮੁੰਡਿਆਂ ਦਾ ਮੇਲਾ।
ਬਾਬੇ ਨੇ ਮਿਹਰ ਕੀਤੀ ਹੈ। ਰਵੀ ਮੇਰੇ ਵੀਰੋ ਭੂਰੀਆ ਸ਼ੀਸ਼ਾ ਹੈ। ਬੰਟੀ ਟਿੱਬੇ ਦੀਆਂ ਅਗਲੀਆਂ ਤਿੰਨ ਕਬੱਡੀਆਂ 50,000 ਦੀਆਂ ਮੇਰੇ ਪੰਜਾਬੀ ਵੀਰੋ। ਮਨਜੀਤ ਧਾਲੀਵਾਲ, ਮਨਜਿੰਦਰ ਵਿਰਕ ਤੇ ਨਾਲ ਮੇਰੇ ਪੰਜਾਬੀ ਵੀਰੋ ਬਲਾਸਪੁਰੀ ਅਮਰਾ ਗੁਰਪ੍ਰੀਤ ਤੇ ਨਾਲ ਕਹਿੰਦੇ ਟੱਲੇ ਵਾਲੀਆ ਭਿੰਦਰ ਹੈ। ਆਓ ਸਾਹਮਣੇ ਫੈਸਲਾ ਹੋ ਗਿਆ ਵੀ ਪੁਆਇੰਟ ਰੇਡਰ ਦੇ ਹਿੱਸੇ ਜਾ ਜੁੜਿਆ। ਪੁਆਇੰਟ ਸ਼ਕਰਪੁਰ ਦੀ ਟੀਮ ਦਾ 13.5 ਤੇ 14 ਨੇ 31,000 ਦਾ ਜੱਫਾ ਫਰਿਆਦ ਇੰਦਰਜੀਤ ਤੇ ਨਾਲ ਕਹਿੰਦੇ ਸ਼ਰਨੇ ਦਾ ਹੋਣਾ। ਲੈ ਵੀ ਜੱਸੀ, ਆਪਾਂ ਕਾਣੀ ਵੰਡ ਨਹੀਂ ਰੱਖਣੀ, ਆਪਾਂ ਕਾਕੇ ਦਾ ਵੀ 31,000 ਨਾਲ ਹੀ ਕਰਾਂਗੇ। ਇੱਕ ਜੱਫੇ ਵਾਲਾ ਨੌਜਵਾਨ ਹੈ। ਆਓ ਤਿੰਨੇ ਜਾਫੀ ਚਾਰੇ, ਜਿਹੜਾ ਵੀ ਜਾਫੀ ਲਾ ਦੂਗਾ 31,000 ਮਿਲ ਜਾਣਾ। ਆ 50,000 ਦੀ ਰੇਡ ਇਸ ਵੇਲੇ ਅਮਰੀਕ ਕਰਦੇ ਗੱਲ ਨੌਜਵਾਨ।
ਆਓ ਸਾਹਮਣੇ ਕਹਿੰਦੇ 50,000 ਦੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਇਹ ਕਹਿੰਦੇ ਕੁਮਾਰ ਮਾਜਰੇ ਦਾ ਮੇਲਾ ਚੱਲਦਾ। ਉਹ ਕਹਿੰਦਾ ਸੀ ਵੀ 3 ਫਰਵਰੀ ਨੂੰ ਭਮੱਕੜ ਨਿਕਲਣੇ ਆ, ਵੀ 3 ਫਰਵਰੀ ਨੂੰ ਭਮੱਕੜ ਨਿਕਲਣੇ ਆ। ਆਓ ਸਾਹਮਣੇ ਅਗਲੀ ਰੇਡ ਵੇਖਾਂਗੇ ਵੀ ਕੌਣ ਪਾਵੇਗਾ ਮੇਰੇ ਮਿੱਤਰੋ। ਕੁਲਵਿੰਦਰ ਹੋਣੀ, ਮੁੰਡੇ ਰਾਜਵਿੰਦਰ ਹੋਣੀ, ਮੁੰਡੇ ਪੂਲੀ ਹੋਣੀ ਤੇ ਪਟਾਲ ਵਾਲਾ ਕਹਿੰਦਾ ਰਿਹਾ ਵੀ 3 ਤਰੀਕ ਨੂੰ ਭਮੱਕੜ ਨਿਕਲਣੇ ਆ। ਆਓ ਕਿਵੇਂ ਪੂਰੀਆ ਸਿਸਰ ਵਾਲਾ ਅਗਲੀ।
ਭੂਰੀਆ, ਭੂਰੀਆ, ਕੋਈ ਵੀ ਖਿਡਾਰੀ ਆਪਣੇ ਸਰੀਰ ਨੂੰ ਪਾਣੀ ਨਾ ਲਾਵੇ। ਆਓ ਸਾਹਮਣੇ ਭੂਰੀਆ, ਭੂਰੀਆ ਤੇ ਅਮਨ ਦਿਉਰਾ, ਅਮਨ ਦਿਉਰਾ ਤੇ ਭੂਰੀਆ। ਚੱਲ ਓਏ ਅੰਬਿਆ ਕਿ ਪੱਟਾਂ ਦੇ ਨਾਲ ਪੱਟ ਨੇ ਖਹਿੰਦੇ,
60 रुपए।
यार ये पेमेंट्स कितनी आसान हो गई ना।
सही बोला, वर्ल्ड लीडर है इंडिया डिजिटल पेमेंट्स में।
ओ
अरे O for opportunity, investment opportunity.
यार इन्वेस्ट तो करना है, पर कहाँ?
अरे इंडेक्स म्यूचुअल फंड से शुरू कर। ये मार्केट की टॉप कंपनीज को ट्रैक करके उनमें इन्वेस्ट करते हैं। इंडिया बढ़ेगा, सेंसेक्स उठेगा,
और साथ में तेरा इन्वेस्टमेंट।
तुझे कैसे पता?
अपस्टॉक्स।
ਡੋਲਿਆਂ ਨੂੰ ਯਾਰੋ ਹੱਥ ਨਹੀਂ ਪੈਂਦੇ। ਇਹ ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਐ। ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਵਿੱਚ ਮੈਦਾਨੀ ਮੁੱਕਦੇ ਐ। ਇਸ ਤੋਂ ਬਾਅਦ 10 ਸਾਈਕਲ ਲੱਕੀ ਡਰਾਅ ਦੇ ਵਿੱਚ ਕੱਢੇ ਜਾਣਗੇ। ਇੱਕ ਪਾਸੇ ਫਰਿਆਦ, ਫਰਿਆਦ ਤੇ ਅੰਬਾ। ਜੇ ਜੱਫਾ ਲੱਗ ਗਿਆ 31,000 ਦਾ ਜੱਫਾ ਲੱਗਿਆ 31,000 ਜੱਸੀ ਬੈਲਜੀਅਮ ਤੇ ਨਾਲ ਹੈਰੀ ਆਜ਼ਾਦ ਕਬੱਡੀ ਕਲੱਬ ਵੱਲੋਂ। ਲੈ ਵੀ ਮਨਜੀਤ, 10,000 ਤੂੰ ਵੀ ਦੇ ਦੇ, 41,000 ਕਰਦੇ ਮਨਜੀਤ ਹੋਣਾ ਵੱਲੋਂ, ਮਨਜਿੰਦਰ ਹੋਣਾ ਵੱਲੋਂ ਤੇ ਨਾਲ ਭਿੰਦਰ ਹੋਣਾ ਵੱਲੋਂ, ਬਲਾਸਪੁਰੀ ਅਮਲੇ ਹੋਣਾ ਵੱਲੋਂ ਇਹ ਮਾਂ ਦੇ ਗੱਫੇ ਹੈ। ਲੈ ਵੀ ਅਮਰੀਕ ਸਿੰਘ, ਚੱਕ ਮਾਈਕ ਨੌਜਵਾਨ।
ਆਓ ਸਾਹਮਣੇ ਕਿਵੇਂ ਕਬੱਡੀ ਪੈ ਗਈ ਹੈ ਮੇਰੇ ਮਿੱਤਰੋ। ਸ਼ਾਜੀ ਰੇਡ ਪਾਉਣ ਦੇ ਲਈ ਵਧਿਆ ਹੋਇਆ। ਇਹ ਕਹਿੰਦੇ ਜਟਾਣੇ ਪਿੰਡ ਦਾ ਕੁਲਵੀਰ ਸਿੰਘ। ਇਹ ਸ਼ਾਜੀ ਰੰਗ ਭਰਦੇ ਭਰਦੇ ਭਰੇ ਚੱਲੇ ਸੀ।
50,000 ਦੀ ਦੂਜੀ ਅਮਰੀਕ ਚੱਕ ਮਾਈਕ।
ਉਹ 50,000 ਦੀ ਕਹਿੰਦੇ ਦੂਜੀ ਕਬੱਡੀ ਪੈਣ ਲੱਗੀ ਆ ਮੇਰੇ ਮਿੱਤਰੋ। ਅੱਜ ਰਿਕਾਰਡ ਬਣਨਗੇ, ਰਿਕਾਰਡ ਟੁੱਟਣਗੇ। ਐਡਾ ਵੱਡਾ ਇਕੱਠ, ਲੋਕਾਂ ਦੀਆਂ ਰੀਝਾਂ ਪੂਰੀਆਂ ਹੋਈਆਂ ਕੁੜੀ।
ਲਓ ਸਾਹਮਣੇ ਇਸ ਵੇਲੇ ਕਾਕਾ ਤੇ ਬੰਟੀ, ਬੰਟੀ ਤੇ ਕਾਕਾ। ਨੰਬਰ ਜਿਹੜਾ ਹੈ ਬੰਟੀ ਦੂਜੀ ਸਫਲ ਪਾ ਗਿਆ 50,000 ਵਾਲੀ ਮੇਰੇ ਵੀਰੋ। ਇੱਕ ਰੇਡ ਬੰਟੀ ਤੇਰੀ 50,000 ਦੀ ਪੈਣੀ ਹੈ। ਨੌਜਵਾਨ ਹੈ, ਵੱਡੇ ਮਾਨ ਸਨਮਾਨ ਹੈ। ਆਓ ਸਾਹਮਣੇ ਇਸ ਵੇਲੇ ਖੇਡ ਮੈਦਾਨ ਅੰਦਰ ਭੂਰੀਆ, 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 ਇਹ ਸ਼ੀਸ਼ਰ ਵਾਲਾ ਭੂਰੀਆ ਇਸ ਵੇਲੇ ਖੇਡ ਮੈਦਾਨ ਅੰਦਰ ਕਬੱਡੀ ਪਾ ਰਿਹਾ ਹੈ। ਦੁਨੀਆ ਦੀ ਕਰੀਮ ਖੇਡਦੀ ਹੈ। ਆਓ ਸਾਹਮਣੇ ਇਸ ਵੇਲੇ ਨੌਜਵਾਨ ਵਾਹਿਗੁਰੂ ਤੇ ਭੂਰੀਆ ਸ਼ੀਸ਼ਰ ਨੰਬਰ ਲੈ ਕੇ ਵਾਪਸ ਗਿਆ। 17.5 ਤੇ 16 ਦੀ ਟੱਕਰ। ਖੋਸੇ ਵਾਲਿਆ ਚੱਕ ਰਾਓ ਮੈਚ ਜੋੜ ਮਾਈਕ ਜੋੜ ਜੋਗੇ।
ਆਓ ਸਾਹਮਣੇ ਕਹਿੰਦੇ 17.5 ਤੇ 16, ਕੋਈ ਜ਼ਿਆਦਾ ਫਰਕ ਨਹੀਂ ਹੈ ਕਿ ਉਹ ਜਾਂਦੀ ਹੈ ਚਾਣਕ ਪਿੰਡ ਨੂੰ ਸੜਕ ਸੋਹਣਿਆ ਵੇ, ਉਹ ਪੈਂਦਾ ਪੈਂਦਾ ਪੈ ਜਾਂਦਾ ਫਰਕ ਸੋਹਣਿਆ ਵੇ।
ਫਰਕ ਸੋਹਣਿਆ ਵੇ, ਪੈਂਦਾ ਪੈਂਦਾ ਪੈ ਜਾਂਦਾ ਏ ਫਰਕ ਸੋਹਣਿਆ ਵੇ। ਉਹ ਹਰਿਆਣੇ ਵਾਲਿਓ, ਖੁਸ਼ ਹੋ ਪੂਰੇ ਕਿ ਨਹੀਂ? ਫਿਰ ਆਇਆ ਦਾ ਮੁੱਲ ਮੁੜ ਗਿਆ ਜੇ ਕਿ ਨਹੀਂ? ਬਹੁਤ ਬਹੁਤ ਧੰਨਵਾਦ ਹੈ। ਜੇ ਤੁਸੀਂ ਖੁਸ਼ ਹੋ ਤੇ ਸਮਝ ਲਓ ਉੱਪਰਲਾ ਖੁਸ਼ ਹੈ। ਅੱਜ ਕਹਿੰਦੇ ਬਾਬੇ ਨੇ ਦਿਲ ਵੀ ਬੜਾ ਸੋਹਣਾ ਲਾਇਆ, ਅਰਦਾਸਾਂ ਬੇਨਤੀਆਂ ਕੀਤੀਆਂ। ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਹੈ ਇਹ ਕਬੱਡੀ ਕੱਪ ਮੇਰੇ ਵੀਰੋ, ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਹੈ ਅੱਜ ਦਾ ਇਹ ਕਬੱਡੀ ਕੱਪ ਕੁਮਾਰ ਮਾਜਰੇ ਦਾ। ਆਓ ਸਾਹਮਣੇ ਖੇਡ ਮੈਦਾਨ ਅੰਦਰ ਇੱਕ ਪਾਸੇ
ਆਓ ਕਬੱਡੀ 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 ਕਬੱਡੀ, ਇਹਨੂੰ ਫੜਨਾ ਪੈਣਾ, ਜੱਟਾਂ ਵਾਲਿਆਂ ਨੂੰ ਫੜਨਾ ਪੈਣਾ।
50,000 ਦੀ ਤੀਜੀ ਤੇ ਲਾਸਟ ਰੇਡ ਮੇਰੇ ਵੀਰੋ, ਬੰਟੀ ਟਿੱਬੇ ਦੀ ਮਨਜਿੰਦਰ ਸਰਪੰਚ ਮਨਜੀਤ ਧਾਲੀਵਾਲ, ਅਮਨਾ ਬਰਾਸਪੁਰੀ, ਭਿੰਦਰ ਟੱਲੇ ਵਾਲੀਏ ਵੱਲੋਂ ਮੇਰੇ ਵੀਰੋ। ਖੇਡ ਮੈਦਾਨ ਅੰਦਰ ਜਿੰਦਰ ਹੋਣਾ ਵੱਲੋਂ, ਕਹਿੰਦੇ ਸੋਨੂ ਹੋਣਾ ਵੱਲੋਂ, ਇਹ ਮਾਨ ਸਨਮਾਨ ਜੱਟੀ ਹੋਣਾ ਵੱਲੋਂ ਹੋਣਗੇ। ਆਓ ਸਾਹਮਣੇ ਕਬੱਡੀ 50,000, 50,000 ਦੀ ਤੀਜੀ ਰੇਡ ਖੋਸਿਆਂ ਵਾਲਿਆ।
ਉਹ ਤੀਜੀ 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 50,000 ਦੀ। ਭੱਜ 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 ਭੱਜ, ਔਲਖਾ ਲਿਆ, ਪਾਲਾ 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 ਪਾਲਾ, ਆ ਆ ਆ ਅੱਧ ਲੱਖ।
ਹਾਂ, ਉਹ ਖੁਸ਼ ਹੋ ਦਰਸ਼ਕ ਵੀਰੋ ਕਿ ਨਹੀਂ? ਲੈ ਵੀ ਬੰਟੀ ਨੂੰ ਤੇ ਮਨਜੀਤ 50,000 ਦੀ ਗੁੱਠੀ, ਨੌਜਵਾਨਾਂ ਗੁੱਟੀ ਫੜਾ ਇਸ ਨੌਜਵਾਨ ਦਾ ਕਰਦੇ ਮਾਣ। 50,000 ਕਹਿੰਦੇ ਤਿੰਨ ਰੇਡਾਂ ਦਾ, ਪਹਿਲਾਂ 20,000 ਦੋ ਰੇਡਾਂ ਦਾ। ਆਹ ਸਾਹਮਣੇ ਵੇਖਣਾ ਵੀ ਇਸ ਵੇਲੇ ਖੇਡ ਮੈਦਾਨ ਅੰਦਰ ਸ਼ਹਿਜ਼ਾਦ, ਸ਼ਹਿਜ਼ਾਦ ਤੇ ਵਾਹਿਗੁਰੂ ਵਾਹਿਗੁਰੂ ਤੇ ਸ਼ਹਿਜ਼ਾਦ, ਟੱਕਰ ਸਿਰੇ ਦੀ, ਟੱਕਰ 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 ਸਿਰੇ ਦੀ ਹੈ, ਟੱਕਰ ਸਿਰੇ ਦੀ ਹੈ। ਆਓ ਨੰਬਰ ਜਿਹੜਾ ਹੈ ਮਲੂਕ, ਤੂੰ ਕਿਹੜਾ ਹੁਣ ਖਿੱਚ ਕੇ ਆਉਣਾ ਮੇਰੇ ਸੋਹਣੇ ਵੀਰਾ, ਆ ਜਾ। ਨੰਬਰ ਜਿਹੜਾ ਰੇਡਰ ਦਾ
ਵੀਰ ਕੋਈ ਤਿਆਰ ਹੋ ਚੁੱਕਾ ਹੈ। ਲਓ, ਲਾਸਟ ਤੇ ਪਲਾਸਟਿਕ ਤੇ ਫਰਕ ਹੁੰਦਾ ਹੀ ਹੈ।
ਮੈਚ ਹੋਲਡ ਵਾਲਾ ਨੰਬਰ ਵੀਰ ਜੀ ਮਿਲ ਗਿਆ। ਪਹਿਲਾ ਨੰਬਰ ਜਿਹੜਾ ਹੋਲਡ, ਪਹਿਲੀ ਰੇਡ ਦਾ ਹੋਲਡ ਵਾਲਾ ਮਿਲ ਗਿਆ, ਉਹ ਸ਼ਕਰਪੁਰ ਨੂੰ ਮਿਲਿਆ। ਮੈਚ ਸਮਾਪਤ ਹੈ। ਜੇ ਮੈਚ ਵਧੀਆ ਲੱਗਿਆ ਇੱਕ ਵਾਰੀ ਤਾੜੀਆਂ ਮਾਰੇ। 18 ਨੰਬਰ ਨੇ ਦਿਉਰੇ ਦੇ ਤੇ 19.5 ਨੰਬਰ ਨੇ ਸ਼ਕਰਪੁਰ ਆਜ਼ਾਦ ਕਬੱਡੀ ਕਲੱਬ ਬੈਲਜੀਅਮ ਦੇ। ਮੇਰੇ ਵੀਰੋ, ਸ਼ਕਰਪੁਰ ਆਜ਼ਾਦ ਕਬੱਡੀ ਕਲੱਬ ਬੈਲਜੀਅਮ ਜੇਤੂ ਰਹੀ ਹੈ। ਠੀਕ 15 ਮਿੰਟ ਦੇ ਬਾਅਦ ਟਰੈਕਟਰ ਵਾਲਾ ਫਾਈਨਲ ਕਰਾਵਾਂਗੇ, ਠੀਕ 15 ਮਿੰਟ ਦੇ ਬਾਅਦ।
ਆਹ ਲੈ।